ਲੋਕਾਂ ਨੇ ਦੋ ਵਾਰੀ ਨਕਾਰ ਕੇ ਉਹਨਾਂ ਨੂੰ ਘਰ ਬਿਠਾਇਆ। ਅੱਜ ਉਹ ਤੇ ਆਪਣੇ ਆਪ ਨੂੰ ਰਾਜਨੀਤੀ ਤੋਂ ਇੰਨੀ ਦੂਰ ਚਲੇ ਗਏ। ਜਲੰਧਰ ਵੈਸਟ ਤੋਂ 15 ਕਿਲੋਮੀਟਰ ਦੂਰ ਜਾ ਕੇ ਉਹਨਾਂ ਨੇ ਇੱਕ ਵੱਡਾ ਮਹਿਲ ਲਿਆ। ਉਸ ਮਹਿਲਾਂ ਦੇ ਵਿੱਚ ਗਰੀਬਾਂ ਦੀ ਐਂਟਰੀ ਨਹੀਂ ਹੈ। ਅਗਰ ਸਿਰਫ ਤੇ ਸਿਰਫ ਮੇਰਾ ਕੋਈ ਬੋਲਣਾ ਹੋ ਸਕਦਾ ਕੜਵਾ, ਪਰ ਜਲੰਧਰ ਦੇ ਲੋਕਾਂ ਦੇ ਮੇਰੇ ਮਨ ਦੇ ਵਿੱਚ ਬੜਾ ਦਰਦ ਹੈ। ਉਸ ਦਰਦ ਦੇ ਕਰਕੇ ਅੱਜ ਤੁਹਾਡੇ ਸਾਹਮਣੇ ਬੈਠ ਰਹੇ ਹਾਂ। ਮੈਨੂੰ ਕੋਈ ਲਾਲਚ ਨਹੀਂ ਹੈ ਕਿ ਜਦ ਮੇਰਾ ਕੋਈ ਪਰਿਵਾਰ ਦਾ ਸਿਆਸੀ ਜੀ ਕਰਦਾ ਔਰ ਕੋਈ ਵੱਡੀ ਕੁਰਸੀ ਤੇ ਬੈਠਿਆ ਹੋਵੇ ਤੇ ਮੈਂ, ਇਹ ਉਹੀ ਲੋਕ ਹੈ ਜਿਹੜੇ ਸਿਆਲਕੋਟ ਤੋਂ ਚੱਲ ਕੇ ਆਏ ਸੀ, ਸਾਈਕਲ ਵੀ ਨਹੀਂ ਸੀ। ਕਿੱਦਾਂ 20 ਸਾਲਾਂ ਦੇ ਵਿੱਚ ਅੱਜ ਅਰਬਾਂ ਕਰੋੜਾਂ ਰੁਪਏ ਦੇ ਮਹਿਲ ਬਣ ਗਏ। ਅੱਜ ਕਿਉਂ ਨਹੀਂ ਗਰੀਬ ਆਦਮੀ ਨੂੰ ਟਿਕਟ ਮਿਲੀ? ਅੱਜ ਕਿਉਂ ਨਹੀਂ ਆਮ ਆਦਮੀ ਪਾਰਟੀ ਦੇ ਜਿਹੜੇ ਲੋਕ, ਜਿਨ੍ਹਾਂ ਵਿੱਚ ਕੀ ਲੋਕਾਂ ਨੇ ਟਿਕਟ ਅਪਲਾਈ ਕੀਤੀ ਹੈ, ਆਮ ਘਰਾਂ ਦੇ ਬੱਚਿਆਂ ਨੇ, ਉਹਨਾਂ ਨੂੰ ਟਿਕਟ ਕਿਉਂ ਨਹੀਂ ਮਿਲੀ? ਅੱਜ ਟਿਕਟ ਕਿਹਨੂੰ ਮਿਲੀ ਹੈ? ਜਿਹੜਾ ਅਰਬਪਤੀ, ਕਰੋੜਪਤੀ ਕੈਂਡੀਡੇਟ, ਉਹ ਮਿਲਿਆ ਪਾਰਟੀ ਨੂੰ। ਇਸ ਕਰਕੇ ਜਿਹੜੀ ਇਹ ਲੜਾਈ ਹੈ, ਜਿਹੜੀ 10 ਤਰੀਕ ਲੋਕ ਫੈਸਲਾ ਕਰਨਗੇ, ਉਹ ਝੂਠ ਔਰ ਸੱਚ ਦੇ ਉੱਤੇ ਆ। ਇਹ ਮੈਂ ਜਲੰਧਰ ਦੇ ਲੋਕਾਂ ਨੂੰ ਅਪੀਲ ਕਰਨਾ ਚਾਹੁੰਦਾ ਆਪਣੇ ਵੱਲੋਂ, ਆਪਣੀ ਪਾਰਟੀ ਵੱਲੋਂ, ਕਿ ਜੇ ਜਲੰਧਰ ਦੀ ਡਿਵੈਲਪਮੈਂਟ, ਜਲੰਧਰ ਦੇ ਮੁੱਦੇ ਜਿਹੜੇ ਭਗਵੰਤ ਮਾਨ ਜੀ ਨੇ ਵਾਅਦੇ ਕੀਤੇ ਸੀ, ਅਗਰ ਉਹਨਾਂ ਚੋਂ ਇੱਕ ਵਾਅਦਾ ਵੀ ਪੂਰਾ ਕੀਤਾ ਹੈ, ਅਗਰ ਮੇਰੀ ਕਿਸੇ ਮਾਂ ਨੂੰ ਪੈਸੇ ਮਿਲੇ ਆ, ਮੇਰੀ ਭੈਣ ਨੂੰ ਪੈਸੇ ਮਿਲੇ ਆ, ਤੇ ਜ਼ਰੂਰ ਵੋਟ ਆਮ ਆਦਮੀ ਨੂੰ ਦਈਓ।
ਅੰਗੁਰਾਲ ਜੀ, ਭਗਤ
ਇੱਕ ਵਾਰੀ ਪੂਰੇ ਪੰਜਾਬ 'ਚ ਮੁੱਖ ਮੰਤਰੀ ਸਾਹਿਬ ਕਹਿੰਦੇ ਦਿੱਤੀ ਹੈ 43,000 ਨੌਕਰੀ ਪੂਰੇ ਪੰਜਾਬ ਦੇ ਵਿੱਚ। ਜਲੰਧਰ ਵੈਸਟ ਦੀ ਲਿਸਟ ਲੈ ਕੇ ਜ਼ਰੂਰ ਆਉਣ, ਕਿੰਨੀਆਂ ਨੌਕਰੀਆਂ ਜਲੰਧਰ ਵੈਸਟ 'ਚ ਮਿਲੀਆਂ। ਉਹ 43,000 ਦੇ ਵਿੱਚੋਂ 367 ਨੌਕਰੀਆਂ ਮੇਰੇ ਹਿੱਸੇ ਦੀਆਂ ਬਣਦੀਆਂ ਜੇ ਅੱਜ 36 ਕਰੋੜ। ਅਗਰ ਇਹਨਾਂ ਨੇ ਇੱਕ ਵੀ ਨੌਕਰੀ ਦਿੱਤੀ ਹੋਵੇ ਤੇ ਮੈਂ ਜ਼ਰੂਰ ਜ਼ਿੰਮੇਵਾਰ ਹਾਂ।